ਤੇਗ ਵਿੱਚੋਂ ਪੈਦਾ ਹੋਇਆ ਖੰਡਿਓਂ ਹੈ ਪੌਲ ਪਾਈ, ਮੌਤ ਵਿੱਚੋਂ ਸਿੱਖਿਆ ਜਿਉਣਾ। ਹਸਤੀ ਆਜ਼ਾਦ ਹੋ ਕੇ ਮੰਗ ਹੈ ਆਜ਼ਾਦੀ ਕੋ, ਗੈਰਾਂ ਅੱਗੇ ਫੁੱਲਿਆ ਨੇ ਆਉਣਾ, ਤੇਰੇ ਖਾਲਸੇ ਗੈਰਾਂ ਅੱਗੇ ਫੁੱਲਿਆ ਨੇ ਆਉਣਾ।
ਭੈ ਨਾ ਦੇਵੀ ਕਿਸੇ ਨੂੰ, ਕਿਸੇ ਦਾ ਵੀ ਭੈ ਨਾ ਮੰਨੇ, ਅਣਖ ਦਾ ਪੜ੍ਹ ਕੇ ਤਰਾਣਾ, ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿੱਥਿਆ ਨਿਸ਼ਾਨਾ। ਸੰਗਤ ਜੀ, ਖਾਲਸੇ ਨੇ ਮਿੱਥਿਆ ਨਿਸ਼ਾਨਾ।
ਜ਼ਾਲਮ ਔਰੰਗਿਆਂ ਨਾਲ ਡਟ ਕੇ ਸੀ ਮੱਥਾ ਲਾਇਆ, ਈਨ ਨਾ ਕਿਸੇ ਦੀ ਇਹਨੇ ਮੰਨੀ। 10 ਲੱਖ ਨਾਲ 40 ਜੂਝ ਗਏ ਮੈਦਾਨ, ਕਿਵੇਂ ਆਕੜ ਜ਼ਫਰਨਾਮੇ ਭੰਨੀ, ਔਰੰਗੇ ਵਾਲੀ ਆਕੜ ਜ਼ਫਰਨਾਮੇ ਭੰਨੀ।
ਮਰਦਿਆਂ ਨੂੰ ਪਾਣੀਆਂ ਤੇ ਫੱਟਾਂ ਤੇ ਲਾਵਾਂ ਦੇਵੇ, ਬਣਦਾ ਕਨ੍ਹਈਆ ਜਿਹਾ ਦਾਨਾ ਜੀ ਸੰਗਤ ਜੀ, ਬਣਦਾ ਕਨ੍ਹਈਆ ਜਿਹਾ ਦਾਨਾ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿੱਥਿਆ ਨਿਸ਼ਾਨਾ। ਸੰਗਤ ਜੀ, ਖਾਲਸੇ ਨੇ ਮਿੱਥਿਆ ਨਿਸ਼ਾਨਾ।
ਦੇਸ਼ ਦੀ ਆਜ਼ਾਦੀ ਲਈ ਨਾਦਰ ਦੁਰਾਨੀਆਂ ਤੋਂ ਇਹੋ ਰਿਹਾ ਬੰਦਕਾਂ ਛਡਾਉਂਦਾ। ਖੇਡਿਆ ਸ਼ਿਕਾਰ ਹੈ ਸ਼ਿਕਾਰੀਆਂ ਦਾ ਐਸਾ ਇਹਨੇ, ਹੱਥ ਜੇ ਕੰਨਾਂ ਨੂੰ ਵੈਰੀ ਲਾਉਂਦਾ। ਸੰਗਤ ਜੀ, ਹੱਥ ਜੇ ਕੰਨਾਂ ਨੂੰ ਵੈਰੀ ਲਾਉਂਦਾ।
ਨਲੂਏ ਦਾ ਨਾਮ ਲੈ ਕੇ ਕੰਬਦੇ ਪਠਾਣੀ ਭੱਜੇ, ਮੰਨਦਾ ਅਕਾਲੀ ਨੂੰ ਜ਼ਮਾਨਾ। ਸੰਗਤ ਜੀ, ਮੰਨਦਾ ਅਕਾਲੀ ਨੂੰ ਜ਼ਮਾਨਾ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿੱਥਿਆ ਨਿਸ਼ਾਨਾ। ਸੰਗਤ ਜੀ, ਖਾਲਸੇ ਨੇ ਮਿੱਥਿਆ ਨਿਸ਼ਾਨਾ।
ਬੰਦ ਬੰਦ ਕੱਟੇ ਲੱਥੇ ਖੋਪਰ ਤੇ ਮਾਵਾਂ ਜਿੱਥੇ ਨੇਜਿਆਂ ਤੇ ਪੁੱਤ ਟੰਗਵਾਏ। ਸੀਸ ਉੱਤੇ ਕਲਗੀ ਤੇ ਕੋਹੇ ਨੂਰ ਹੀਰੇ ਵਾਲੀ, ਇੱਥੇ ਰਾਜ ਖਾਲਸੇ ਹੰਢਾਏ। ਸੰਗਤ ਜੀ, ਇੱਥੇ ਰਾਜ ਖਾਲਸੇ ਹੰਢਾਏ।
ਰਣ ਜੇਤੂ ਰਾਜ ਸੀ ਲਾਹੌਰ ਚ ਬੇਹਾਲ ਕੀਤਾ, ਜਿਸ ਦੀਆਂ ਉੱਚੀਆਂ ਨਿਸ਼ਾਨਾਂ। ਸੰਗਤ ਜੀ, ਜਿਸ ਦੀਆਂ ਉੱਚੀਆਂ ਨਿਸ਼ਾਨਾਂ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿੱਥਿਆ ਨਿਸ਼ਾਨਾ। ਸੰਗਤ ਜੀ, ਖਾਲਸੇ ਨੇ ਮਿੱਥਿਆ ਨਿਸ਼ਾਨਾ।
ਜੂਝ ਕੇ ਬਣਾਇਆ ਰਾਜ ਰੋੜਤਾ ਗੱਦਾਰਾਂ, ਫੇਰ ਗਲ ਵਿੱਚ ਪੈ ਗਈ ਸੀ ਗੁਲਾਮੀ।
ਅਣਖੀਆਂ ਬੱਬਰਾਂ ਨੇ ਅਣਖ ਵੰਗਾਰੀ, ਫਿਰ ਕਰਨੀ ਨੀ ਗੋਰੇ ਦੀ ਗੁਲਾਮੀ। ਸੰਗਤ ਜੀ, ਕਰਨੀ ਨੀ ਗੋਰੇ ਦੀ ਗੁਲਾਮੀ।
ਹੋ ਭਗਤ ਸਰਾਭੇ ਅਤੇ ਉਦਮ ਕਮਾਲ ਕੀਤੀ, ਸ਼ਮਾ ਉੱਤੇ ਜਿਵੇਂ ਪਰਵਾਨਾ। ਸੰਗਤ ਜੀ, ਸ਼ਮਾ ਉੱਤੇ ਜਿਵੇਂ ਪਰਵਾਨਾ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿੱਥਿਆ ਨਿਸ਼ਾਨਾ। ਸੰਗਤ ਜੀ, ਖਾਲਸੇ ਨੇ ਮਿੱਥਿਆ ਨਿਸ਼ਾਨਾ।
ਜਾਨ ਤੋਂ ਪਿਆਰਾ ਹਰਿਮੰਦਰ ਹੈ ਖਾਲਸੇ ਦਾ, ਇਸ ਤੋਂ ਪਿਆਰੀ ਜਿੰਦ ਵਾਰੇ। ਵੈਰੀ ਨੇ ਤਾਂ ਛੱਡਿਆ ਨੀ ਖਾਲਸਾ ਜਿਉਂਦਾ ਕਦੇ, ਕਈਆਂ ਨੂੰ ਵਿਖਾਏ ਦਿਨੇ ਤਾਰੇ ਵਿੱਚ ਦਿੱਲੀ ਦੇ, ਕਈਆਂ ਨੂੰ ਵਿਖਾਏ ਦਿਨੇ ਤਾਰੇ।
ਮਸਤ ਆਜ਼ਾਦੀ ਲਈ ਅਨੇਕਾਂ ਹੀ ਜੁਝਾਰੂਆਂ ਨੇ ਹੱਸ ਹੱਸ ਵਾਰਤੀਆਂ ਜਾਨਾਂ। ਸੰਗਤ ਜੀ, ਹੱਸ ਹੱਸ ਵਾਰਤੀਆਂ ਜਾਨਾਂ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿੱਥਿਆ ਨਿਸ਼ਾਨਾ। ਸੰਗਤ ਜੀ, ਖਾਲਸੇ ਨੇ ਮਿੱਥਿਆ ਨਿਸ਼ਾਨਾ। ਭਲਾ ਸਰਬੱਤ ਦਾ ਤੇ ਰਾਜ ਕਰੂ ਖਾਲਸਾ, ਸਿੰਘਾਂ ਨੇ ਹੈ ਮਿੱਥਿਆ ਨਿਸ਼ਾਨਾ। ਸੰਗਤ ਜੀ, ਖਾਲਸੇ ਨੇ ਮਿੱਥਿਆ ਨਿਸ਼ਾਨਾ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨਾ ਛਾਡੈ ਖੇਤ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਸਾਹਿਬ ਕਮਾਲ ਚੋਜੀ ਪ੍ਰੀਤਮ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਖਸ਼ਿਸ਼ ਕੀਤਾ ਨਾਅਰਾ ਕਰੀਏ ਜੀ ਬੁਲੰਦ, ਕਰੀਏ ਰਸਨਾ ਪਵਿੱਤਰ, ਬੁਲਾਈਏ ਗੱਜ ਵੱਜ ਕੇ ਗੁਰਫਤਿਹ। ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਦਾ ਦਿਲ ਕਹੀ ਜਾਣ ਵਾਲੀ ਦਿੱਲੀ, ਇਹ ਦਿਲ ਵਾਲਿਆਂ ਦੀ ਦਿੱਲੀ ਆਖਦੇ ਨੇ ਲੋਕੀ ਇਹਨੂੰ, ਭਾਵੇਂ ਭਾਰਤ ਦੇਸ਼ ਦੀ ਰਾਜਧਾਨੀ ਹੈ ਦਿੱਲੀ, ਪਰੰਤੂ ਸਿੱਖਾਂ ਦੇ ਲਈ, ਪੰਜਾਬੀਆਂ ਦੇ ਲਈ ਹਮੇਸ਼ਾ ਇਹ ਚੰਦਰੇ ਜਿਹੇ ਕਾਲੇ ਦਿਲ ਵਾਲੀ ਹੈ ਦਿੱਲੀ। ਇਹ ਕਾਲੀ ਮੱਸਿਆ ਦੀ ਰਾਤ ਵਰਗੀ ਹੈ ਦਿੱਲੀ, ਕਾਲੇ ਸੱਪ ਦੀ ਸਿਰੀ ਵਰਗੀ ਹੈ ਦਿੱਲੀ। ਇਹੋ ਜਿਹੀ ਸੋਚ ਰੱਖਦੀ ਹੈ ਦਿੱਲੀ।
ਜਦੋਂ ਵੀ ਦਾਅ ਲੱਗਾ, ਜਦੋਂ ਵੀ ਵਕਤ ਮਿਲਿਆ, ਪੰਜਾਬੀਆਂ ਤੇ ਸਿੱਖਾਂ ਦੇ ਹੱਕਾਂ ਦੇ ਉੱਪਰ ਡਾਕੇ ਮਾਰਦੀ ਹੈ ਦਿੱਲੀ। ਚਾਹੇ ਵੱਧ ਅਧਿਕਾਰਾਂ ਦੀ ਗੱਲ ਹੋਵੇ ਛੋਟਾ ਰਾਜ ਹੋਣ ਦੇ ਨਾਤੇ, ਚਾਹੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਉੱਪਰ ਸਾਡਾ ਪੰਜਾਬੀਆਂ ਦਾ ਹੱਕ ਹੋਣਾ ਚਾਹੀਦਾ, ਇਸ ਦੀ ਗੱਲ ਹੋਵੇ, ਭਾਵੇਂ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਦਿੱਲੀ ਨੇ ਕਦੇ ਸਾਥ ਨਹੀਂ ਦਿੱਤਾ। ਅੱਜ ਤੱਕ ਜੇ ਕਮਾਇਆ ਸਿੱਖਾਂ ਦੇ ਉੱਪਰ ਤਾਂ ਦਿੱਲੀ ਨੇ ਕਹਿਰ ਕਮਾਇਆ। ਹੁਣ ਆਈਏ ਸਮੇਂ ਦੇ ਉੱਪਰ, ਅੱਜ ਵੇਖ ਰਹੇ ਹਾਂ ਜੋ ਪੰਜਾਬ ਦੇ ਹਾਲਾਤ ਨੇ, ਹੜ੍ਹਾਂ ਦਾ ਪਾਣੀ ਛੱਡ ਕੇ, ਹੜ੍ਹਾਂ ਦਾ ਰੂਪ ਲਿਆ ਕੇ ਪਾਣੀ ਡੈਮਾਂ ਚੋਂ ਇਕੱਠਾ ਪਹਿਲਾਂ ਕੀਤਾ। ਸੰਗਤ ਜੀ, ਆਪ ਜੀ ਜਾਣਦੇ ਹੋ ਭਲੀ ਭਾਂਤ ਕਿ ਜੋ ਭਾਖੜਾ ਡੈਮ ਅਤੇ ਹੋਰ ਸਾਰੇ ਡਾਇਰੈਕਟਰਾਂ ਦੀਆਂ ਮੀਟਿੰਗਾਂ ਅਪ੍ਰੈਲ, ਮਾਰਚ, ਫਰਵਰੀ ਤੋਂ ਹੋਣੀਆਂ ਚਾਹੀਦੀਆਂ ਸੀ, ਉਹ ਨਹੀਂ ਜੇ ਹੋਣ ਦਿੱਤੀਆਂ, ਉਹਨਾਂ ਨੂੰ ਪੌਜ਼ ਕਰ ਦਿੱਤਾ। ਇਹ ਦੁਖਾਂਤ ਹੈ ਕਿ ਮਾਨ ਸਰਕਾਰ ਹੱਥ ਠੋਕਾ ਬਣ ਗਈ ਦਿੱਲੀ ਦੀ ਤੇ ਚੁੱਪ ਚਪੀਤੇ ਪਾਣੀ ਇਕੱਠਾ ਕੀਤਾ ਗਿਆ ਸਾਜ਼ਿਸ਼ ਦੇ ਤਹਿਤ ਕਿ ਜਦੋਂ ਬਰਸਾਤਾਂ ਆਉਣੀਆਂ, ਬਰਸਾਤਾਂ ਦਾ ਬਹਾਨਾ ਬਣਾ ਕੇ ਪਾਣੀ ਇਕੱਠਾ ਛੱਡਿਆ ਜਾਏਗਾ, ਤੇ ਛੱਡ ਦਿੱਤਾ, ਕੋਈ ਚੇਤਾਵਨੀ ਨਹੀਂ। ਇਹਨਾਂ ਨੂੰ ਇੱਕ ਪੱਤੇ ਪੱਤੇ ਦਾ ਪਤਾ ਹੁੰਦਾ ਹੈ ਕਿ ਪਾਣੀ ਕਿੰਨੇ ਕਿਊਸਕ ਹੈ, ਕਿੰਨਾ ਪਾਣੀ ਛੱਡਾਂਗੇ ਤੇ ਕਿੰਨਾ ਜਾ ਕੇ ਨੁਕਸਾਨ ਕਰੇਗਾ। ਸੱਚ ਜਾਣਿਓ, ਸਾਡਾ ਪੰਜਾਬ ਡੋਬ ਦਿੱਤਾ ਗਿਆ। ਅਨੇਕਾਂ ਜਾਨਵਰ, ਅਨੇਕਾਂ ਪਸ਼ੂ ਜਿਹਦੇ ਵਿੱਚ ਰੁੜ੍ਹ ਗਏ। ਅੱਜ ਸਾਡੇ ਪੰਜਾਬੀਆਂ ਦੇ ਦਿਲਾਂ ਦੇ ਉੱਪਰ ਜੋ ਖਾੜਕੂਵਾਦ ਦੇ ਨਾਂ ਤੇ ਡਰ ਪੈਦਾ ਕੀਤਾ ਗਿਆ ਸੀ, ਉਹ ਪਤਾ ਕੀ ਸੀ? ਨਹੀਂ ਜੀ, ਅਸੀਂ ਵੱਖਰੇ ਰਾਜ ਦੀ ਗੱਲ ਨਹੀਂ ਕਰਨੀ, ਸਾਡੇ ਪੁੱਤ ਮਾਰ ਦੇਗੀ ਸਰਕਾਰ। ਓਏ ਲੋਕੋ, ਅੱਜ ਦੱਸੋ, ਤੁਹਾਡੇ ਹੜ੍ਹਾਂ ਵਿੱਚ ਪੁੱਤ ਨਹੀਂ ਜੇ ਮਰਦੇ? ਓਏ ਲੋਕੋ, ਅੱਜ ਦੱਸੋ ਮੈਨੂੰ, ਤੁਹਾਡੇ ਪੁੱਤ ਨਸ਼ਿਆਂ ਦੇ ਟੀਕੇ ਲਾ ਕੇ ਨਹੀਂ ਜੇ ਮਰ ਰਹੇ? ਇਹ ਡੀਪ ਸਟੇਟ ਦੀ ਸੋਚ ਸੀ ਕਿ ਪੰਜਾਬੀ ਕੌਮ ਐਦਾਂ ਨਹੀਂ ਜੇ ਮਾਰ ਹੋਣੀ ਸਾਤੋਂ।
ਨਸ਼ਿਆਂ ਦੇ ਵਿੱਚ ਬੇੜਾ ਗਰਕ ਕਰ ਦਿੱਤਾ ਗਿਆ। ਇੱਕ ਜਵਾਨੀ ਖਾ ਗਈ 1947, ਇੱਕ ਜਵਾਨੀ ਖਾ ਗਈ 1984, ਰਹਿੰਦੀ ਖਾ ਗਈ ਨਸ਼ੇ। ਉਦੋਂ ਬਾਅਦ ਜੋ ਬਚਿਆ, ਜੋ ਸਾਡਾ ਸਾਲੋਂ ਦਰ ਸਾਲ ਮਿਹਨਤ ਕਰਕੇ ਇੱਕ ਇੱਕ ਰੁਪਈਆ ਜੋੜ ਕੇ ਫਸਲ ਬੀਜੀ ਗਈ, ਪਾਣੀ ਛੱਡ ਕੇ ਰਾਤੋਂ ਰਾਤ ਰੋੜ੍ਹ ਦਿੱਤੀ ਗਈ ਹੈ, ਰਾਤੋਂ ਰਾਤ ਰੋੜ੍ਹ ਦਿੱਤੀ। ਲੜਾ ਉਹਨਾਂ ਦੇ ਉੱਪਰ ਕਵਿਤਾਵਾਂ ਬੋਲਣੀਆਂ। ਮਹਾਰਾਜ ਕਿਰਪਾ ਕਰੇ, ਭਾਈ ਸਾਹਿਬ ਬੜੇ ਵਿਸਥਾਰ ਦੇ ਨਾਲ, ਬਹੁਤ ਸੋਹਣੇ ਢੰਗ ਨਾਲ ਦੱਸ ਕੇ ਗਏ ਨੇ। ਸਾਡੀ ਨੌਜਵਾਨ ਪੀੜ੍ਹੀ ਨੂੰ ਇਹਨਾਂ ਨੌਜਵਾਨਾਂ ਬਾਰੇ ਪਤਾ ਹੋਣਾ ਚਾਹੀਦਾ ਹੈ, ਜਾਣਕਾਰੀ ਹੋਣੀ ਚਾਹੀਦੀ ਹੈ। ਸੋ ਆਓ ਸ਼ਹੀਦਾਂ ਦੇ ਉੱਪਰ ਬੋਲਦੇ ਹਾਂ, ਉਸ ਤੋਂ ਪਹਿਲਾਂ ਇਹ ਜੋ ਪੰਜਾਬ ਦਰਦ ਹੰਢਾ ਰਿਹਾ, ਉਹਦੇ ਵਾਸਤੇ ਕਿ ਸਾਰੇ ਰਾਸ਼ਟਰੀ ਚੈਨਲ, ਸਾਰੇ ਇਲੈਕਟ੍ਰੋਨਿਕ ਮੀਡੀਆ ਤੇ ਕੋਈ ਗੱਲ ਨਹੀਂ ਕੀਤੀ ਜਾ ਰਹੀ। ਕਿਉਂ ਨਹੀਂ ਕੀਤੀ ਜਾ ਰਹੀ? ਕਿਉਂ ਨਹੀਂ ਡਿਬੇਟਾਂ ਹੋ ਰਹੀਆਂ? ਆਓ ਆਪਾਂ ਇੱਕ ਕਵੀ ਦੀ ਰਚਨਾ ਦੇ ਵਿੱਚ ਜਾ ਕਰਕੇ ਇੱਕ ਸਵਾਲ ਕਰੀਏ। ਡੁੱਬ ਗਈਆਂ ਫਸਲਾਂ, ਤਬਾਹ ਹੋਏ ਘਰ ਨੇ, ਬੰਦਿਆਂ ਤੇ ਪਸ਼ੂਆਂ ਨੂੰ ਮਾਰੀ ਜਾਂਦੇ ਹੜ੍ਹ ਨੇ।
ਆਉਂਦੀ ਨਹੀਂ ਖਬਰ ਟੀਵੀ ਉੱਤੇ ਸਾਡੇ ਵੱਲ ਜੀ। ਦੱਸੋ ਹੁਣ ਟੀਵੀ ਡਿਬੇਟ ਕਿਉਂ ਨਹੀਂ ਚੱਲਦੀ? ਹੜ੍ਹਾਂ ਬਾਰੇ ਦੱਸੋ ਬਈ ਡਿਬੇਟ ਕਿਉਂ ਨਹੀਂ ਚੱਲਦੀ?
ਫਿਕਰ ਨਹੀਂ ਕੋਈ ਸਾਡਾ ਕਿਸੇ ਸਰਕਾਰ ਨੂੰ, ਦਿਸਦਾ ਨਹੀਂ ਦੁੱਖ ਵੱਡੇ ਟੀਵੀ ਅਖਬਾਰ ਨੂੰ।
ਗੱਲ ਵੀ ਨਾ ਕਰੇ ਦਿੱਲੀ ਹੁਣ ਸਾਡੇ ਵੱਲ ਜੀ। ਹੁਣ ਦੱਸੋ ਟੀਵੀ ਤੇ ਡਿਬੇਟ ਕਿਉਂ ਨਹੀਂ ਚੱਲਦੀ? ਹੜ੍ਹਾਂ ਬਾਰੇ ਟੀਵੀ ਤੇ ਡਿਬੇਟ ਕਿਉਂ ਨਹੀਂ ਚੱਲਦੀ?
ਸ਼ੁਰੂ ਤੋਂ ਪੰਜਾਬ ਨਾਲ ਵੈਰ ਨੇ ਇਹ ਰੱਖਦੇ, ਸਦਾ ਹੀ ਬੇਗਾਨਿਆਂ ਦੇ ਵਾਂਗ ਨੇ ਇਹ ਤੱਕਦੇ।
ਸਾਨੂੰ ਇਹ ਖਬਰ ਸਭ ਅੰਦਰ ਛਲਦੀ। ਦੱਸੋ ਹੁਣ ਟੀਵੀ ਤੇ ਡਿਬੇਟ ਕਿਉਂ ਨਹੀਂ ਚੱਲਦੀ? ਹੜ੍ਹਾਂ ਬਾਰੇ ਟੀਵੀ ਤੇ ਡਿਬੇਟ ਕਿਉਂ ਨਹੀਂ ਚੱਲਦੀ?
ਉਂਝ ਸਾਰੇ ਮੰਗਦੇ ਨੇ ਪਾਣੀ ਏ ਪੰਜਾਬ ਤੋਂ, ਕਰਕੇ ਡਿਬੇਟਾਂ ਰਹੇ ਮੰਗਦੇ ਪੰਜਾਬ ਤੋਂ।
ਹੁਣ ਕਹਿੰਦੇ ਲੋੜ ਨਹੀਂ ਸੀ ਸਾਨੂੰ ਥੋੜ੍ਹੇ ਜਲ ਦੀ। ਦੱਸੋ ਹੁਣ ਟੀਵੀ ਤੇ ਡਿਬੇਟ ਕਿਉਂ ਨਹੀਂ ਚੱਲਦੀ?
ਹੜ੍ਹਾਂ ਬਾਰੇ ਟੀਵੀ ਤੇ ਡਿਬੇਟ ਕਿਉਂ ਨਹੀਂ ਚੱਲਦੀ?
ਵਸਦਾ ਪੰਜਾਬ ਸਦਾ ਗੁਰੂਆਂ ਦੇ ਨਾਂ ਤੇ, ਮਾਣਦਾ ਜਵਾਨੀ ਸਦਾ ਗੁਰੂਆਂ ਦੇ ਨਾਂ ਤੇ।
ਤਾਈਓ ਗੁਰਜੰਟ ਪੇਸ਼ ਕਿਸੇ ਦੀ ਨਹੀਂ ਚੱਲਦੀ। ਦੱਸੋ ਹੁਣ ਟੀਵੀ ਤੇ ਡਿਬੇਟ ਕਿਉਂ ਨਹੀਂ ਚੱਲਦੀ? ਦੱਸੋ ਹੁਣ ਹੜ੍ਹਾਂ ਤੇ ਡਿਬੇਟ ਕਿਉਂ ਨਹੀਂ ਚੱਲਦੀ? ਦੱਸੋ ਹੁਣ ਪਾਣੀ ਤੇ ਡਿਬੇਟ ਕਿਉਂ ਨਹੀਂ ਚੱਲਦੀ?
ਸਮੇਂ-ਸਮੇਂ ਤੇ ਸਰਕਾਰਾਂ ਜ਼ੁਲਮ ਕਰਦੀਆਂ ਆਈਆਂ ਨੇ। ਇਸੇ ਪਾਣੀ ਕਰਕੇ ਭਾਈ ਬਲਵਿੰਦਰ ਸਿੰਘ ਜੀ ਜਟਾਣਾ, ਜਦੋਂ ਸਰਕਾਰ ਨੇ ਸੋਚਿਆ ਪੰਜਾਬ ਦਾ ਪਾਣੀ ਦੂਸਰੇ ਪ੍ਰਦੇਸ਼ਾਂ ਨੂੰ ਭੇਜ ਦਈਏ, SYL ਬਣਾ ਦਈਏ, ਹੋਇਆ ਵੀ ਇਹੋ। 8 ਅਪ੍ਰੈਲ 1982 ਨੂੰ ਵੀਰਵਾਰ ਵਾਲੇ ਦਿਨ ਉਹ ਪਾਪਣ ਇੰਦਰਾ ਨੇ ਜਾ ਕੇ ਹਰਿਆਣੇ ਤੇ ਪੰਜਾਬ ਦੀ ਹੱਦ ਦੇ ਉੱਪਰ ਕਪੂਰੀ ਪੈਂਦਾ ਹੈ, ਕਪੂਰੀ ਦੇ ਵਿੱਚ ਟੱਕ ਲਾ ਦਿੱਤਾ, ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਿਆ। ਪੰਜਾਬ ਦੀ ਉਪਜਾਊ ਕੁੱਖ ਨੂੰ ਬੰਜਰ ਕਰਨ ਦੇ ਲਈ ਇਹਦੀ ਇਹ ਪਹਿਲ ਕਦਮੀ ਸੀ। ਪੰਜਾਬ ਦੇ ਰਾਜਨੀਤਿਕ ਲੀਡਰਾਂ ਦੇ ਲਈ ਜਿੱਥੇ ਇਹ ਵੋਟਾਂ ਲੈਣ ਦਾ ਮੁੱਦਾ ਬਣ ਗਿਆ, ਉੱਥੇ ਹੀ ਪੰਥ ਅਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਬਾਜਾਂ ਵਾਲੇ ਦੇ ਬੱਬਰ ਸ਼ੇਰਾਂ ਦੇ ਲਈ ਇਹ ਚੈਲੰਜ ਸੀ। ਖਾੜਕੂ ਜਥੇਬੰਦੀਆਂ ਦੀਆਂ ਮੀਟਿੰਗਾਂ ਹੋਈਆਂ। ਇਸ ਮੀਟਿੰਗ ਦੇ ਵਿੱਚ ਭਾਈ ਸੁਖਦੇਵ ਸਿੰਘ ਬੱਬਰ ਜੀ ਨੇ ਇਹ ਸੇਵਾ ਮੰਗ ਲਈ ਹੈ ਕਿ ਵੀ SYL ਦਾ ਮੁੱਦਾ ਸਾਡੇ ਤੇ ਛੱਡ ਦਿਓ, ਤੁਸੀਂ ਧਰਨੇ ਜਿੰਨੇ ਮਰਜ਼ੀ ਲਾਈ ਜਾਓ, ਇਹਨਾਂ ਸਰਕਾਰਾਂ ਨੇ ਤੁਹਾਡੀ ਗੱਲ ਸੁਣਨੀ ਨਹੀਂ। ਆਖਰ ਬੱਬਰ ਤਾਂ ਫਿਰ ਬੱਬਰ ਸ਼ੇਰ ਹੁੰਦੇ ਨੇ। ਹੋਇਆ ਵੀ ਇਹੋ ਕਿ 23 ਜੁਲਾਈ 1990 ਨੂੰ ਸੋਮਵਾਰ ਦਾ ਦਿਨ ਸੂਰਜ ਚੜ੍ਹਿਆ। ਚੰਡੀਗੜ੍ਹ ਦੇ 26 ਸੈਕਟਰ ਦੇ ਵਿੱਚ SYL ਦੇ ਮੁੱਖ ਦਫ਼ਤਰ ਦੇ ਵਿੱਚ ਦਫ਼ਤਰੀ ਬਾਬੂ ਆਪਣੇ ਸਾਰੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋ ਗਏ, ਵਿਅਸਤ ਹੋ ਗਏ। ਦਫ਼ਤਰ ਦੀ ਦੂਸਰੀ ਮੰਜ਼ਲ ਦੇ ਉੱਪਰ ਇੱਕ ਕਮਰੇ ਦੇ ਵਿੱਚ ਮੁੱਖ ਇੰਜੀਨੀਅਰ SYL ਦਾ MS Sikri ਬਹਿੰਦਾ। ਉਹ ਮੀਟਿੰਗਾਂ ਕਰ ਰਿਹਾ। ਉਥੋਂ ਦੇ ਮੌਕੇ ਦੇ ਨਿਗਰਾਨ ਇੰਜੀਨੀਅਰ ਅਵਤਾਰ ਸਿੰਘ ਔਲਖ ਦੇ ਨਾਲ ਉਹ ਵਿਉਂਤਬੰਦੀਆਂ ਬਣਾ ਰਿਹਾ, ਆਪਾਂ SYL ਨੂੰ ਕਿੱਦਾਂ ਛੇਤੀ ਤੋਂ ਛੇਤੀ ਨਪੇਰੇ ਚਾੜ੍ਹਨਾ ਹੈ। ਲੇਕਿਨ ਜੁਝਾਰੂਆਂ ਦੀ ਕੀਤੀ ਹੋਈ ਵਿਉਂਤਬੰਦੀ ਤੇ ਭਾਈ ਬਲਵਿੰਦਰ ਸਿੰਘ ਜੀ ਜਟਾਣਾ ਆਪਣੇ ਜੁਝਾਰੂ ਸਾਥੀਆਂ ਦੇ ਭਾਈ ਚਰਨਜੀਤ ਸਿੰਘ ਜੀ ਚੰਨੀ, ਹਰਮੀਤ ਸਿੰਘ ਜੀ ਭਾਊਵਾਲ ਤੇ ਭਾਈ ਜਗਤਾਰ ਸਿੰਘ ਜੀ ਪੰਜੋਲਾ, ਭਾਈ ਬਲਵੀਰ ਸਿੰਘ ਜੀ ਫੌਜੀ ਦੇ ਨਾਲ ਦਫ਼ਤਰ ਵਿੱਚ ਦੜ-ਦੜ ਕਰਦੇ ਪਹੁੰਚ ਗਏ ਨੇ। ਅੱਗੇ ਸੇਵਾਦਾਰ, ਗੇਟ ਤੇ ਖਲੋਤਾ ਭੋਲਾ ਪ੍ਰਸਾਦ ਜਦੋਂ ਹੱਥ ਦੇਣ ਦੀ ਹਿੰਮਤ ਕੀਤੀ, ਸਿੰਘਾਂ ਦੇ ਜਦੋਂ ਸ਼ਸਤਰਾਂ ਵੱਲ ਵੇਖਿਆ ਤੇ ਨੀਵੀਂ ਪਾ ਕੇ ਸਾਈਡ ਜਿਹੀ ਨੂੰ ਚਲਿਆ ਗਿਆ। ਆਂਹਦਾ, ਹੁਣ ਮੇਰੇ ਵੱਸ ਦੀ ਗੱਲ ਨਹੀਂ, ਗੇਟ ਆਪੇ ਹੀ ਖੋਲ੍ਹ ਲਿਓ। ਹੋਇਆ ਕੀ ਕਿ ਇਸ ਮਿਸਟਰ ਸੀਕਰੀ ਨੂੰ ਬਲਵਿੰਦਰ ਸਿੰਘ ਜਟਾਣਾ ਜੀ ਨੇ ਪਹਿਲੋਂ ਚੇਤਾਵਨੀ ਦਿੱਤੀ ਸੀ ਕਿ SYL ਦੇ ਮੁੱਦੇ ਤੋਂ ਤੂੰ ਆਪਣੇ ਆਪ ਨੂੰ ਵਾਂਝੇ ਕਰ ਲੈ, ਆਪਣੇ ਆਪ ਨੂੰ ਲਾਂਭੇ ਕਰ ਲੈ, ਕਦੇ ਪੰਜਾਬ ਦੇ ਪਾਣੀਆਂ ਦੇ ਇਸ ਹਿੰਗ ਹਕੂਮਤ ਨੂੰ ਡਾਕਾ ਨਹੀਂ ਮਾਰਨ ਦਿਆਂਗੇ। ਲੇਕਿਨ ਇਹਨਾਂ ਬੱਬਰਾਂ ਸ਼ੇਰਾਂ ਦੀ ਇਹਨੇ ਧਮਕੀ ਨੂੰ ਐਵੇਂ ਫਜ਼ੂਲ ਜਿਹਾ ਸਮਝ ਲਿਆ। ਇਹਨੇ ਸੋਚਿਆ ਕਈ ਆਏ। ਜਦੋਂ ਬਲਵਿੰਦਰ ਸਿੰਘ ਜਟਾਣੇ ਨੇ ਜਾ ਕੇ ਫਤਿਹ ਬੁਲਾਈ, ਆਂਹਦਾ, ਤੁਸੀਂ ਕੌਣ? ਆਂਹਦਾ, ਮੈਂ ਬਲਵਿੰਦਰ ਸਿੰਘ ਜਟਾਣਾ, ਤੈਨੂੰ ਆਖਿਆ ਸੀ ਫੋਨ ਤੇ ਆਪਣੇ ਆਪ ਨੂੰ ਲਾਂਭੇ ਕਰ ਲੈ। ਆਂਹਦਾ, ਜਟਾਣਾ ਸਿਆਂ, ਤੇਰੇ ਵਰਗੇ 36 ਆਏ। ਆਂਹਦਾ, ਫਿਰ 36 ਆਏ ਤੇ 37ਵਾਂ ਜਿਹੜਾ ਅੱਜ ਆਇਆ, ਤੇਰੀ ਛਾਤੀ ਦੇ ਵਿੱਚ 37 ਸੁਰਾਖ ਕਰਕੇ ਜਾਏਗਾ। ਹੋਇਆ ਵੀ ਇਹੋ, ਭਾਈ ਸਾਹਿਬ ਉਹਨਾਂ ਨੇ ਪੁਰਾਣੀਆਂ ਤਵਾਰੀਖਾਂ ਦੇ ਜੁਝਾਰੂਆਂ ਨੂੰ ਕਰਦਿਆਂ ਯਾਦ, ਆਪਣੀ ਸਟੇਨ ਗਨ ਦੇ ਜਿਸ ਤਰ੍ਹਾਂ ਮੂੰਹ ਖੋਲ੍ਹੇ ਨੇ। ਆਓ ਉਸ ਜਟਾਣਾ ਪਰਿਵਾਰ ਦੀ ਸ਼ਹੀਦੀ ਨੂੰ ਆਪਾਂ ਨਮਸਕਾਰ ਕਰਦੇ ਹਾਂ। ਆਓ ਕਵੀ ਦੀ ਰਚਨਾ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰੀਏ ਜੀ।
ਪੁੱਟ ਕੇ ਵੱਡੀ ਨਹਿਰ ਤੇ ਚੱਲੇ ਲੈ ਸੀ ਦਿੱਲੀ ਨੂੰ, ਮਾਰ ਕੇ ਬੜ੍ਹਕਾਂ ਪੈ ਗਏ ਬੱਬਰ ਸ਼ੇਰ ਸੀ ਬਿੱਲੀ ਨੂੰ, ਮਾਰ ਕੇ ਬੜ੍ਹਕਾਂ ਪੈ ਗਏ ਬੱਬਰ ਸ਼ੇਰ ਸੀ ਬਿੱਲੀ ਨੂੰ।
ਹਰਮੀਤ ਸਿੰਘ ਭਾਊਵਾਲੇ ਤੇ ਅਲਕੀ ਜੰਗੀ ਟਾਣੇ ਨੇ, ਪੰਜਾਬ ਦੇ ਪਾਣੀ ਰੋਕੇ ਉਦੋਂ ਭਾਈ ਜਟਾਣੇ ਨੇ, ਪੰਜਾਬ ਦੇ ਪਾਣੀ ਰੋਕੇ ਉਦੋਂ ਭਾਈ ਜਟਾਣੇ ਨੇ।
ਦਰਬਾਰਾ ਸਿੰਘ ਲੱਗ ਗਿਆ ਸੈਂਟਰ ਦੀ ਚੂਰੀ ਤੇ, ਆ ਇੰਦਰਾ ਗਾਂਧੀ ਲਾਇਆ ਟੱਕ ਸੀ ਆਣ ਕਪੂਰੀ ਤੇ, ਆ ਇੰਦਰਾ ਗਾਂਧੀ ਲਾਇਆ ਟੱਕ ਸੀ ਆਣ ਕਪੂਰੀ ਤੇ।
ਚੁੱਪ ਕਰਾਤੇ ਵੱਡੇ ਆਗੂ ਜਦ ਪੈ ਗਏ ਦਾਣੇ ਨੇ, ਪੰਜਾਬ ਦੇ ਪਾਣੀ ਰੋਕੇ ਉਦੋਂ ਭਾਈ ਜਟਾਣੇ ਨੇ, ਪੰਜਾਬ ਦੇ ਪਾਣੀ ਰੋਕੇ ਉਦੋਂ ਭਾਈ ਜਟਾਣੇ ਨੇ।
ਚਰਨਜੀਤ ਸਿੰਘ ਚੰਨੀ ਉਦੋਂ ਚੜ੍ਹ ਗਿਆ ਚੁਬਾਰੇ ਸੀ। ਦੂਜੀ ਮੰਜ਼ਲ ਤੇ ਪਹੁੰਚ ਦਿਖਾਤੇ ਦਿਨੇ ਹੀ ਤਾਰੇ ਸੀ। ਦੂਜੀ ਮੰਜ਼ਲ ਤੇ ਪਹੁੰਚ ਦਿਖਾਤੇ ਦਿਨੇ ਹੀ ਤਾਰੇ ਸੀ।
ਸਿੰਘ ਸੂਰਮੇ ਜੀ ਲਾਉਂਦੇ ਸਦਾ ਗੱਲ ਟਿਕਾਣੇ ਨੇ। ਪੰਜਾਬ ਦੇ ਪਾਣੀ ਰੋਕੇ ਉਦੋਂ ਭਾਈ ਜਟਾਣੇ ਨੇ। ਪੰਜਾਬ ਦੇ ਪਾਣੀ ਰੋਕੇ ਉਦੋਂ ਭਾਈ ਜਟਾਣੇ ਨੇ।
ਅਫਸਰਾਂ ਉੱਤੇ ਜੇ ਅਸਮਾਨੀ ਬਿਜਲੀ ਪੈ ਗਈ ਸੀ, ਚੰਡੀਗੜ੍ਹ ਵਿੱਚ ਮੀਟਿੰਗ ਅੱਧ ਵਿਚਾਲੇ ਰਹਿ ਗਈ ਸੀ। ਚੰਡੀਗੜ੍ਹ ਵਿੱਚ ਮੀਟਿੰਗ ਅੱਧ ਵਿਚਾਲੇ ਰਹਿ ਗਈ ਸੀ।
ਸਾਹ ਕਈਆਂ ਦੇ ਕੱਢ ਲਏ ਜਦ ਅਸਲੇ ਤਾਣੇ ਸੀ। ਪੰਜਾਬ ਦੇ ਪਾਣੀ ਰੋਕੇ ਉਦੋਂ ਭਾਈ ਜਟਾਣੇ ਨੇ। ਪੰਜਾਬ ਦੇ ਪਾਣੀ ਰੋਕੇ ਉਦੋਂ ਭਾਈ ਜਟਾਣੇ ਨੇ।
ਭੇਸ ਬਦਲ ਕੇ ਗਿਆ ਪਹੁੰਚ ਟਿਕਾਣੇ ਟੋਲਾ ਸੀ। ਬਲਬੀਰ ਫੌਜੀ ਨਾਲ ਉਸ ਵੇਲੇ ਜਗਤਾਰ ਪੰਜੋਲਾ ਸੀ। ਬਲਬੀਰ ਫੌਜੀ ਨਾਲ ਉਸ ਵੇਲੇ ਜਗਤਾਰ ਪੰਜੋਲਾ ਸੀ।
ਕਿੱਥੇ ਮੌਤ ਤੋਂ ਡਰਦੇ ਭਾਈ ਸ਼ਹੀਦੀ ਬਾਣੇ ਨੇ। ਪੰਜਾਬ ਦੇ ਪਾਣੀ ਰੋਕੇ ਉਦੋਂ ਭਾਈ ਜਟਾਣੇ ਨੇ। ਪੰਜਾਬ ਦੇ ਪਾਣੀ ਰੋਕੇ ਉਦੋਂ ਭਾਈ ਜਟਾਣੇ ਨੇ।
ਉਸ ਨਹਿਰ ਨੇ ਤੂੰ ਪਾਣੀ ਨੂੰ ਐਸੀ ਪਾਉਣੀ ਸੀ, ਰੇਤੇ ਵਾਲੀ ਧਰਤ ਪੰਜਾਬ ਕਹਾਉਣੀ ਸੀ। ਤੇ ਰੇਤੇ ਵਾਲੀ ਟਿੱਬੇ ਧਰਤ ਪੰਜਾਬ ਕਹਾਉਣੀ ਸੀ।
ਅੱਤ ਜਦੋਂ ਸੀ ਚੁੱਕੀ ਆਰਜੀਪੀ ਵਾਲੇ ਨੇ। ਪੰਜਾਬ ਦੇ ਪਾਣੀ ਰੋਕੇ ਉਦੋਂ ਭਾਈ ਜਟਾਣੇ ਨੇ। ਪੰਜਾਬ ਦੇ ਪਾਣੀ ਰੋਕੇ ਉਦੋਂ ਭਾਈ ਜਟਾਣੇ ਨੇ। ਪੰਜਾਬ ਦੇ ਪਾਣੀ ਰੋਕੇ ਉਦੋਂ ਭਾਈ ਜਟਾਣੇ ਨੇ।
ਸਰਦਾਰ ਬਲਵਿੰਦਰ ਸਿੰਘ ਜੀ ਜਟਾਣੇ ਦੀ ਦੇਣ ਆਪਾਂ ਦੇ ਨਹੀਂ ਜੇ ਸਕਦੇ। ਉਸ ਬੰਦੇ ਨੇ, ਉਸ ਮਨੁੱਖ ਨੇ, ਉਸ ਸੂਰਮੇ ਨੇ ਜੋ ਐਡਾ ਵੱਡਾ ਕਾਰਜ ਕੀਤਾ, ਉਹਦੇ ਬਦਲੇ ਵਿੱਚ ਉਹਨੂੰ ਮਿਲਿਆ ਕੀ? ਸੱਚ ਜਾਣਿਓ, ਗਦਾਰ ਸਾਡੀ ਕੌਮ ਨੂੰ ਖਾ ਗਏ। ਉਹ ਪਾਪੀ ਪੂਹਲਾ ਸਿੱਖੀ ਦੇ ਬਾਣੇ ਵਿੱਚ ਭਾਈ ਬਲਵਿੰਦਰ ਸਿੰਘ ਜੀ ਜਟਾਣਾ ਦੇ ਘਰ ਪਹੁੰਚਦਾ ਹੈ। ਸਮੁੱਚੇ ਪਰਿਵਾਰ ਨੂੰ ਸੁੱਤੇ ਪਏ ਨੂੰ, ਜਿਸ ਦੇ ਵਿੱਚ ਉਹਨਾਂ ਦੀ ਦਾਦੀ ਦਵਾਰਕਾ ਕੌਰ ਜੀ 80 ਸਾਲ ਦੀ ਉਮਰ ਹੈ, ਜਸਮੇਲ ਕੌਰ ਜੀ 40 ਸਾਲ ਦੀ, ਭੈਣ ਮਨਪ੍ਰੀਤ ਕੌਰ ਜੀ 13 ਸਾਲ ਦੀ, ਆਪਣੇ ਭਾਣਜੇ ਸਿਮਰਨਜੀਤ ਸਿੰਘ 5 ਸਾਲ ਦੀ ਸਾਰਿਆਂ ਨੂੰ ਸੁੱਤੇ ਪਿਆਂ ਨੂੰ ਅੱਗ ਨਾਲ ਸਾੜ ਦਿੱਤਾ ਹੈ। ਇਹ ਉਹ ਯੋਧੇ ਦੀ ਕੁਰਬਾਨੀ ਹੈ। ਭਾਈ ਬਲਵਿੰਦਰ ਸਿੰਘ ਜਟਾਣੇ ਨੂੰ ਅੱਖੋਂ ਪਰੋਖੇ ਕੀਤਾ ਗਿਆ। SYL ਨੂੰ ਸਾਡੀ ਪੀੜ੍ਹੀ, ਨੌਜਵਾਨੀ ਪੀੜ੍ਹੀ ਭੁੱਲ ਚੁੱਕੀ ਸੀ। ਉਹ ਜਿਉਂਦਾ ਰਹੇ। ਜਾਂਦਾ ਜਾਂਦਾ ਸਿੱਧੂ ਮੂਸੇਵਾਲਾ ਜਾਂਦਾ ਜਾਂਦਾ ਆਖਰੀ ਗੀਤ ਦੇ ਵਿੱਚ ਉਸ ਨੂੰ ਗਾ ਗਿਆ। ਉਸ ਤੋਂ ਬਾਅਦ ਜਾ ਕੇ ਸ਼੍ਰੋਮਣੀ ਕਮੇਟੀ ਨੂੰ ਹੋਸ਼ ਆਈ, ਉਹਨੇ ਅਜਾਇਬ ਘਰ ਵਿੱਚ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਤਸਵੀਰ ਲਾਈ। ਸੋ ਸ਼ਹੀਦਾਂ ਦੇ ਬਾਰੇ ਬੋਲਣਾ ਇਸ ਜ਼ੁਬਾਨ ਤੋਂ ਬੜਾ ਮੁਸ਼ਕਲ ਲੱਗਦਾ ਹੈ। ਧੰਨ ਨੇ ਉਹ ਮਾਵਾਂ ਜਿਨ੍ਹਾਂ ਨੇ ਇਹੋ ਜਿਹੇ ਬੱਚੇ ਪੈਦਾ ਕੀਤੇ, ਜਿਨ੍ਹਾਂ ਨੇ ਇਹੋ ਜਿਹੇ ਸੂਰਮਿਆਂ ਨੂੰ ਸ਼ਹੀਦੀਆਂ ਦੇ ਪੂਰਨੇ ਪਾਉਣ ਦੀ ਵੱਲ ਦਿੱਤੀ। ਸੀਸ ਸਿਜਦਾ ਉਹਨਾਂ ਮਾਵਾਂ ਦੇ, ਗੱਚ ਭਰ ਆਉਂਦਾ ਉਹਨਾਂ ਦੇ ਇਤਿਹਾਸ ਤੇ ਬੋਲਣ ਲਈ। ਸੱਚ ਜਾਣਿਓ, ਜ਼ੁਬਾਨ ਥਥਲਾਉਣ ਲੱਗ ਜਾਂਦੀ ਹੈ। ਅਸੀਂ ਉਹ ਕੌਮ ਦੇ ਵਾਰਸ ਹਾਂ ਜਿਹੜੇ 7 ਤੇ 9 ਸਾਲ ਦੇ ਸ਼ਹੀਦ ਹੋ ਗਏ, ਪਰ ਆਪਣੇ ਫਰਜ਼ ਤੋਂ ਡਿੱਗੇ ਨਹੀਂ। ਅੱਜ ਵੀ ਨੌਜਵਾਨੀ ਹੜ੍ਹਾਂ ਦੇ ਵਿੱਚ ਜੋ ਸੇਵਾ ਨਿਭਾ ਰਹੀ ਹੈ, ਉਹਨਾਂ ਅੱਗੇ ਵੀ ਸਾਡਾ ਸੀਸ ਸਿਜਦਾ ਹੈ। ਆਓ, ਸਮਾਂ ਇਜਾਜ਼ਤ ਨਹੀਂ ਦਿੰਦਾ, ਹੋਈਆਂ ਭੁੱਲਾਂ ਦੀ ਖਿਮਾ ਕਰਨਾ। ਗੁਰੂ ਦੀ ਸੰਗਤ ਰੱਬ ਰੂਪ ਹੋਇਆ ਕਰਦੀ ਹੈ। ਗੁਰੂ ਸਾਹਿਬ ਤੇ ਗੁਰੂ ਦੀ ਸੰਗਤ ਬਖਸ਼ ਦਿਓ ਜੀ ਹੋਈਆਂ ਭੁੱਲਾਂ, ਤੇ ਗੱਜ ਕੇ ਗੁਰਫਤਿਹ ਪ੍ਰਵਾਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।
ਸਾਧ ਸੰਗਤ ਜੀ, ਵਡਭਾਗੇ ਹੋ, ਆਪ ਜੀ ਨੇ ਬਹੁਤ ਹੀ ਪਿਆਰ ਦੇ ਨਾਲ ਕਵੀਸ਼ਰੀ ਰੂਪ ਵਿੱਚ ਸਿੱਖ ਇਤਿਹਾਸ ਸਰਵਣ ਕੀਤਾ ਹੈ। ਸੇਵਾ ਨਿਭਾ ਰਹੇ ਸਨ ਬਹੁਤ ਹੀ ਸਤਿਕਾਰਯੋਗ ਭਾਈ ਜਸਵਿੰਦਰ ਸਿੰਘ ਜੀ, ਤਿੰਨਾਂ ਦਾ ਕਵੀਸ਼ਰੀ ਜਥਾ ਸਾਧ ਸੰਗਤ ਵੱਲੋਂ ਭਾਈ ਸਾਹਿਬ ਜੀ ਦੇ ਜਥੇ ਦਾ ਬਹੁਤ ਬਹੁਤ ਧੰਨਵਾਦ।